ਦੇਖੋ, ਬੰਦੀ ਸਿੰਘ ਸਾਡੇ ਨੌਜਵਾਨ ਹੈ ਜਿਹੜੇ ਬਹੁਤ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਹੈ ਔਰ ਕਾਫੀ ਲੰਮੀਆਂ ਸਜ਼ਾਵਾਂ ਭੁਗਤ ਚੁੱਕੇ ਹੈ। ਅਸੀਂ ਭਾਰਤ ਸਰਕਾਰ ਨੂੰ ਜ਼ੁਬਾਨੀ ਵੀ, ਲਿਖਤੀ ਵੀ ਇਹ ਅਪੀਲ ਕਰਦੇ ਹਾਂ ਔਰ ਲਿਖਤੀ ਕਰਾਂਗੇ ਵੀ ਕਿ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਬੰਦੀ ਸਿੰਘ ਜਿਹੜੇ ਹੈ ਜਾਂ ਜਿਹੜੇ ਵੀ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਆ, ਪੂਰੀਆਂ ਕਰ ਚੁੱਕੇ ਆ, ਉਹ ਰਿਹਾ ਕੀਤੇ ਜਾਣ ਅਤੇ ਸਰਕਾਰ ਨੂੰ ਜਿਹੜਾ ਉਹ ਜਲਦ ਤੋਂ ਜਲਦ, ਜਲਦ ਤੋਂ ਜਲਦ ਸਿੱਖ ਬੰਦੀ ਜਿਹੜੇ ਸਾਡੇ ਨੇ ਉਹਨਾਂ ਨੂੰ ਰਿਹਾ ਜਿਹੜਾ ਕਰਨਾ ਚਾਹੀਦਾ ਜੀ।
ਕੀ ਤੁਸੀਂ ਕਿਸੇ ਨੂੰ ਮਿਲੋਗੇ ਜੀ, ਪ੍ਰਾਈਮ ਮਿਨਿਸਟਰ ਨੂੰ, ਗ੍ਰਹਿ ਮੰਤਰੀ ਨੂੰ, ਮੈਂਬਰ ਪਾਰਲੀਮੈਂਟ ਤੁਹਾਡਾ ਦੋ ਬੈਠੇ ਨੇ ਐਕਸ, ਕਿਉਂਕਿ ਮੈਂਬਰ ਪਾਰਲੀਮੈਂਟ ਦੋ ਐਕਸ ਨੇ, ਇਹਨਾਂ ਨੂੰ ਮਿਲਣ ਦਾ ਅਧਿਕਾਰ ਆ ਕਿ ਤੁਸੀਂ ਤਾਂ ਚਲੋ ਪਾਰਟੀ ਦੇ ਹੈੱਡ ਹੋ।
ਜੇ ਜ਼ਰੂਰਤ ਪਈ ਅਸੀਂ ਹਰ ਸੰਭਵ ਯਤਨ ਕਰਾਂਗੇ। ਜੇ ਪ੍ਰਤੀਮੰਡਲ ਮੰਡਲ ਦੇ ਰੂਪ ਦੇ ਵਿੱਚ ਮਿਲਣਾ ਸੰਭਵ ਹੋਇਆ ਤੇ ਫਿਰ ਪ੍ਰਤੀਮੰਡਲ ਦੇ ਰੂਪ ਦੇ ਵਿੱਚ ਅਸੀਂ ਆਪਣੇ ਜਿਹੜੇ ਲੀਡਰ ਆ ਉਹ ਭੇਜਾਂਗੇ ਜੀ।
ਤੁਹਾਡੇ ਕੋਲ ਦੋ ਮੈਂਬਰ ਪਾਰਲੀਮੈਂਟ ਵੀ ਨੇ, ਇੱਕ ਫਰੀਦਕੋਟ ਤੋਂ ਤੇ ਇੱਕ ਆਪਣੇ ਤਰਨ ਤਾਰਨ ਤੋਂ, ਚਲੋ ਉਹਦਾ ਜੇਲ੍ਹ 'ਚ ਬੰਦ ਨੇ, ਉਹਨਾਂ ਦਾ ਬਾਪ ਆ। ਕੀ ਮਤਲਬ ਤੁਸੀਂ ਅਜੇ ਵੀ ਇਹ ਸਮਝਦੇ ਵੀ ਲੋੜ ਮਹਿਸੂਸ ਹੋਏਗੀ, ਤੁਸੀਂ ਮਤਲਬ ਇਹ ਨਹੀਂ ਆਖਦੇ ਕਿ ਅਸੀਂ ਮਿਲਾਂਗੇ ਜੀ, ਮਤਲਬ ਤੁਹਾਡਾ ਇਹ
ਨਹੀਂ, ਮਿਲਾਂਗੇ ਜੀ, ਬਿਲਕੁਲ ਮਿਲਾਂਗੇ, ਬਿਲਕੁਲ ਮਿਲਾਂਗੇ ਤੇ ਆਵਾਜ਼ ਵੀ ਉਠਾਵਾਂਗੇ ਜੀ, ਸੰਘਰਸ਼ ਵੀ ਕਰਾਂਗੇ ਜੀ।
ਇਹ ਚਿੱਠੀ ਕਦੋਂ ਲਿਖ ਰਹੇ ਹੋ?
ਅਸੀਂ ਹੋ ਸਕਦਾ ਅੱਜ ਹੀ ਲਿਖ ਦਈਏ ਜੀ, ਕਿਉਂਕਿ ਅੱਜ ਮੌਕਾ ਜੀ।
ਅੱਛਾ, ਮੌਕਾ ਤੇ
ਹਾਂਜੀ ਪ੍ਰਧਾਨ ਜੀ, ਆਪਣੇ ਦਲਜੀਤ ਸਿੰਘ ਚੀਮਾ ਜੀ ਨੇ ਕਿਹਾ ਕਿ ਜਿਹੜਾ ਆਪਣਾ ਇਹ ਨਵਾਂ ਬਣਿਆ ਹੈਗਾ ਅਕਾਲੀ ਦਲ, ਨਾ ਤੇ ਉਹਨਾਂ ਕੋਲੇ ਚੋਣ ਨਿਸ਼ਾਨ ਹੈ ਤੇ ਨਾ ਦਫ਼ਤਰ।
ਕੋਈ ਗੱਲ ਨਹੀਂ ਜੀ, ਉਹਨਾਂ ਨੂੰ ਜੋ ਕਹਿੰਦੇ ਆ ਕਹਿ ਲੈਣ ਦਿਓ ਜੀ। ਅਸੀਂ ਉਹਨਾਂ ਦੀ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ। ਅਸੀਂ ਆਪਣਾ ਕੰਮ ਕਰਦੇ ਜਾਣਾ। ਹਾਥੀ ਨੇ ਚੱਲਦੇ ਰਹਿਣਾ, ਚੱਲਦੇ ਰਹਿਣਾ, ਚੱਲਦੇ ਰਹਿਣਾ ਔਰ ਮੰਜ਼ਲ ਨਿਸ਼ਾਨਾ ਸਾਡਾ ਜੀ।
ਜਿਹੜਾ
ਮੌਜੂਦਾ ਜਿਹੜੇ ਹੈਗੇ ਜਥੇਦਾਰ ਸਾਹਿਬ ਆ, ਉਹਨਾਂ ਨੇ ਕਿਹਾ ਕਿ ਆਪ ਜੀ ਬਾਰੇ ਕਿਹਾ ਕਿ ਤੁਸੀਂ ਮਤਲਬ ਹੈਗਾ ਜਥੇਦਾਰ ਹੀ ਠੀਕ ਸੀਗੇ ਤੇ ਜਿਹੜਾ ਅਹੁਦਾ ਹੁੰਦਾ ਹੈਗਾ ਪ੍ਰਧਾਨ ਦਾ ਉਹ ਨੀਵਾਂ ਹੁੰਦਾ ਹੈਗਾ।
Panth ਜਵਾਬ ਦੇਗਾ।
ਇਹਨਾਂ ਗੱਲਾਂ ਦਾ ਜਵਾਬ ਖਾਲਸਾ Panth ਹੀ ਦੇਊਗਾ ਜੀ। ਅਸੀਂ ਉਹਨਾਂ ਦੀ ਕਿਸੇ ਗੱਲ ਦਾ ਕੋਈ ਆਨਸਰ ਨਹੀਂ ਕਰਨਾ ਜੀ।
ਅੱਛਾ, ਨਵਾਂ ਚੁੱਲ੍ਹਾ ਜਿਹੜਾ ਤੁਸੀਂ ਮਤਲਬ ਉਹ ਰੌਲਾ ਪੈ ਰਿਹਾ ਨਵੇਂ ਚੁੱਲ੍ਹੇ ਦਾ, ਚੁੱਲ੍ਹੇ ਸਮਿਟ ਨੂੰ ਆਖਿਆ ਗਿਆ ਸੀਗਾ ਵੀ ਹੁਣ ਇਹ ਤੁਹਾਡੇ ਜਿਹੜਾ ਚੁੱਲ੍ਹਾ ਹੈਗਾ ਇਹ 'ਚ ਇੱਕ ਤਰ੍ਹਾਂ ਦੀ ਬਹੁਤ ਤਰ੍ਹਾਂ ਨਾਲ ਭਾਂਬੜ ਮੱਚ ਰਿਹਾ ਤੇ ਉਹ ਹੁਣ ਉਹਨਾਂ ਨੂੰ ਐਂ ਲੱਗ ਰਿਹਾ ਵੀ ਸਾਡੇ ਜਿਹੜਾ ਚੁੱਲ੍ਹਾ ਠੰਡਾ ਪੈ ਗਿਆ। ਕੀ ਤੁਹਾਨੂੰ ਲੱਗ ਰਿਹਾ ਮਤਲਬ ਇਹ ਪੰਜਾਬ 'ਚੋਂ?
ਦੇਖੋ, ਅਸੀਂ ਤਾਂ ਇਹੋ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਉਹਨਾਂ ਨਾਲ ਜੁੜੇ ਆ ਆਗੂ, ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਓ ਸਾਰੇ ਇਕੱਠੇ ਹੋਈਏ।
ਹਾਂਜੀ ਹਾਂਜੀ ਹਾਂਜੀ।
ਪਰਿਵਾਰਵਾਦ ਦੀ ਜਿਹੜੀ ਰਾਜਨੀਤੀ ਹੈ ਉਹਦਾ ਹੁਣ ਦੌਰ ਜਿਹੜਾ ਉਹ ਖਤਮ ਹੋ ਗਿਆ ਪੂਰੇ ਭਾਰਤ ਭਰ ਦੇ ਵਿੱਚੋਂ, ਔਰ ਇਸ ਗੱਲ ਨੂੰ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ। ਔਰ ਅਕਾਲੀ ਦਲ ਜੋ ਹੈ ਇਹ ਆਮ ਲੋਕਾਂ ਦਾ ਅਕਾਲੀ ਦਲ ਸੀ, ਕਿਰਤੀਆਂ ਦਾ ਅਕਾਲੀ ਦਲ ਸੀ, ਕਿਸਾਨਾਂ ਦਾ ਅਕਾਲੀ ਦਲ ਸੀ, ਮਜ਼ਦੂਰਾਂ ਦਾ ਅਕਾਲੀ ਦਲ ਸੀ, ਛੋਟੇ ਦੁਕਾਨਦਾਰਾਂ ਦਾ ਅਕਾਲੀ ਦਲ ਸੀ। ਔਰ ਅਸੀਂ ਜਿਹੜਾ ਹੈ ਇਹਨੂੰ ਆਮ ਜਨ ਸਧਾਰਨ ਜਿਹੜਾ ਹੈ ਉਹ ਲੋਕਾਂ ਦੀ ਜਿਹੜੀ ਹੈ ਉਹ ਪਾਰਟੀ ਬਣਾਉਣਾ ਔਰ Panth ਦੀ ਪ੍ਰਤੀਨਿਧ ਪਾਰਟੀ ਬਣਾਉਣਾ।
ਅੱਛਾ ਪ੍ਰਧਾਨ ਜੀ, ਜਦੋਂ ਤੋਂ ਅਕਾਲੀ ਦਲ ਹੋਂਦ ਵਿੱਚ ਆਇਆ ਹੁਣ ਤੱਕ ਆਪਾਂ ਦੇਖ ਲਏ ਹਾਂ ਆਪਣਾ 29 ਤੋਂ ਵੱਧ ਜਿਹੜੀਆਂ ਹੈਗੀਆਂ ਜਥੇਬੰਦੀਆਂ ਅਲੱਗ-ਅਲੱਗ ਹੋ ਚੁੱਕੀਆਂ ਨੇ।
ਹੁਣ ਤੁਸੀਂ ਮਤਲਬ ਉਹਨਾਂ ਨੂੰ ਇਕੱਠੇ ਕਰਨ ਦਾ ਕੀ ਤੁਸੀਂ ਕੀਤਾ, ਉਪਰਾਲਾ ਕੀਤਾ?
ਅਸੀਂ ਕਰਾਂਗੇ ਜੀ, ਹਜੇ ਪਰਸੋਂ ਚੌਥੇ ਸਾਡੀ ਚੋਣ ਹੋਈ ਹੈ, ਆਉਣ ਵਾਲੇ ਸਮੇਂ 'ਚ ਉਪਰਾਲਾ ਕਰਾਂਗੇ। Panth ਦੀਆਂ ਸਾਰੀਆਂ ਜਿਹੜੀਆਂ ਧਾਰਾਵਾਂ ਨੇ ਉਹਨਾਂ ਨੂੰ ਅਸੀਂ ਇਕੱਠੀਆਂ ਕਰਕੇ ਚੱਲਣ ਦਾ ਯਤਨ ਕਰਾਂਗੇ।
ਸ਼ਤਾਬਦੀਆਂ ਅੱਗੇ ਆ ਰਹੀਆਂ ਨੇ ਜੀ, ਆਪਣੇ ਅੰਮ੍ਰਿਤਸਰ ਦੀ ਵੀ ਆ ਰਹੀ ਆ, ਗੁਰੂ ਤੇਗ ਬਹਾਦਰ ਜੀ ਦੀ ਆ ਰਹੀ ਆ ਸਿੱਧੀ, ਉਹਨਾਂ ਨੂੰ ਕਿਸ ਤਰੀਕੇ ਨਾਲ ਮਨਾਉਣ ਲਈ ਕੋਈ ਪ੍ਰੋਗਰਾਮ ਬਣਾਓਗੇ ਜੀ?
ਅਸੀਂ ਪਾਰਟੀ ਪਲੇਟਫਾਰਮ ਦੇ ਉੱਤੇ ਅੱਛੀ ਤਰ੍ਹਾਂ ਵਿਚਾਰ ਕਰਾਂਗੇ। ਸਾਡੇ ਬਹੁਤ ਸੁਲਝੇ ਹੋਏ ਸਾਥੀ ਸਾਡੇ ਨਾਲ ਨੇ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ 350 ਸਾਲਾ ਸ਼ਤਾਬਦੀ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਸ਼ਹਾਦਤ ਦਾ ਵਰ੍ਹਾ, ਉਹਨੂੰ ਅਸੀਂ ਬੜੀ ਸ਼ਿੱਦਤ ਦੇ ਨਾਲ ਮਨਾਵਾਂਗੇ ਔਰ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਪਿੰਡਾਂ ਦੇ ਵਿੱਚ ਜਿਹੜਾ ਹੈ ਉਹ ਜਾਵਾਂਗੇ ਔਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਫਲਸਫਾ, ਉਹਨਾਂ ਦਾ ਜੀਵਨ ਇਹ ਵੀ ਸੰਗਤਾਂ ਨੂੰ ਦੱਸਾਂਗੇ ਔਰ ਜਿਹੜਾ ਨਾਲ ਨਾਲ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਾਂਗੇ ਜੀ।
ਖਾਲਸਾ ਜੀ, ਉਹਨਾਂ ਦਾ ਸਵਾਗਤ ਕਰ ਦਿਓ, ਉਹਨਾਂ ਦਾ ਸਵਾਗਤ ਕਰ ਦਿਓ,
ਲੌਂਗੋਵਾਲ ਦੀ ਬਰਸੀ,
ਤੇ
ਹੋਰਾਂ ਨੂੰ ਸੱਦਾ ਦੇ ਦਿਓ।
ਲੌਂਗੋਵਾਲ ਦੀ ਬਰਸੀ ਮਤਲਬ ਆ ਰਹੀ ਹੈ ਹੁਣ, ਮਤਲਬ 20 ਨੂੰ, ਤੇ ਉਹ ਬਣਾ ਰਹੇ ਹੋ ਵੱਡੇ ਵੱਡੇ?
ਜੀ ਜਾ ਰਹੇ, ਵੱਡੇ ਪੱਧਰ ਤੇ ਜਾ ਰਹੇ ਹਾਂ। ਔਰ ਅੰਤ ਦੇ ਵਿੱਚ ਮੈਂ ਸਰਦਾਰ ਹਰਿੰਦਰ ਸਿੰਘ ਜੀ ਖਾਲਸਾ, ਜਿਹੜੇ ਅੱਜ ਸਾਡੀ ਟੀਮ ਦੇ ਨਾਲ, ਸਾਡੇ ਕਾਫਲੇ ਦੇ ਨਾਲ ਜਿਹੜਾ ਹੈ ਉਹ ਸ਼ਾਮਲ ਹੋਏ ਨੇ ਔਰ ਇਹਨਾਂ ਦੀ ਬੜੀ ਵੱਡੀ ਕੁਰਬਾਨੀ ਹੈ ਔਰ ਉਹ ਕੁਰਬਾਨੀ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਔਰ ਇੱਕ ਹੈਰਾਨੀਜਨਕ ਗੱਲ ਹੈ ਕਿ ਬਹੁਤ ਸਾਰੇ ਟਕਸਾਲੀ ਪਰਿਵਾਰਾਂ ਨੂੰ ਮਿਲੇ ਹਾਂ ਅਸੀਂ ਤੇ ਉਹਨਾਂ ਨੇ ਜਿਹੜੀਆਂ ਦਾਸਤਾਨਾਂ ਸਾਨੂੰ ਸੁਣਾਈਆਂ ਨੇ ਕਿ ਕਿਵੇਂ ਜਿਹੜਾ ਹੈ ਅਸੀਂ ਜ਼ਲਾਲਤ ਕਰਕੇ ਜਿਹੜਾ ਹੈ ਉਹ ਪਾਰਟੀ ਦਾ ਪੱਲਾ ਛੱਡਿਆ, ਉਹ ਰੌਂਗਟੇ ਖੜ੍ਹੇ ਕਰ ਦੇਣ ਵਾਲੀਆਂ। ਜਿਨ੍ਹਾਂ ਦੇ ਬਜ਼ੁਰਗਾਂ ਨੇ, ਜਿਨ੍ਹਾਂ ਦੇ ਪੁਰਖਿਆਂ ਨੇ ਅਕਾਲੀ ਦਲ ਲਈ ਆਪਣਾ ਖੂਨ ਡੋਲ੍ਹਿਆ, ਅਕਾਲੀ ਦਲ ਲਈ ਆਪਣੀਆਂ ਹੱਡੀਆਂ ਗਾਲੀਆਂ, ਅਕਾਲੀ ਦਲ ਲਈ ਆਪਣੇ ਘਰ ਜ਼ਮੀਨਾਂ ਕੁਰਕ ਕਰਾਈਆਂ, ਤੇ ਉਹਨਾਂ ਦੇ ਪਰਿਵਾਰਾਂ ਨੂੰ ਅਕਾਲੀ ਦਲ ਦੇ ਵਿੱਚੋਂ ਇਉਂ ਬਾਹਰ ਕਰ ਦਿੱਤਾ ਗਿਆ ਜਿਵੇਂ ਮੱਖਣ 'ਚੋਂ ਵਾਲ ਜਿਹੜਾ ਬਾਹਰ ਕੱਢ ਕੇ ਰੱਖੀਦਾ। ਤੇ ਅਸੀਂ ਉਹਨਾਂ ਪਰਿਵਾਰਾਂ ਦੀਆਂ ਸੇਵਾਵਾਂ ਜਿਹੜੀਆਂ ਹੈ ਉਹ ਆਪਣੇ ਇਸ ਮਿਸ਼ਨ ਦੇ ਲਈ ਜ਼ਰੂਰ ਲਵਾਂਗੇ।
ਅੱਛਾ ਪ੍ਰਧਾਨ ਜੀ, ਇੱਕ ਆਖਰੀ ਸਵਾਲ ਆ, ਅਕਾਲੀ ਦਲ ਛੱਡ ਕੇ ਜਿਹੜੇ ਆਗੂ ਗਏ ਆ ਹੋਰ ਹੈਗਾ ਪਾਰਟੀਆਂ ਵਿੱਚ, ਕੀ ਤੁਸੀਂ ਉਹਨਾਂ ਨੂੰ ਹੈਗਾ ਵਾਪਸ ਹੈਗਾ ਲੈ ਕੇ ਆਉਣ ਵਿੱਚ ਕੁਝ ਕਰੋਗੇ?
ਹੋਰਾਂ ਨੂੰ ਅਪੀਲ ਕਰ ਦਿਓ।
ਜੀ ਬਿਲਕੁਲ ਬਿਲਕੁਲ ਉਹੀ ਕਰ ਰਹੇ ਹਾਂ ਜੀ, ਅਸੀਂ ਘਰ ਵਾਪਸੀ ਦੀ ਅਪੀਲ ਕਰ ਰਹੇ ਹਾਂ। ਇਹ ਜਿਹੜੀ ਸਾਡੀ shiromani akali dal ਸਾਡੀ ਪਾਰਟੀ ਜਿਹੜੀ ਬਣੀ ਹੈ, ਪੁਨਰ ਸਥਾਪਨ ਹੋਈ ਹੈ, ਇਹ ਘਰ ਹੈ ਸਾਡਾ ਔਰ ਅਸੀਂ ਸਭ ਨੂੰ ਇਸ ਘਰ ਦੇ ਵਿੱਚ ਆਉਣ ਦੀ ਜਿਹੜੀ ਹੈ ਉਹ ਅਪੀਲ ਕਰਦੇ।
ਮੇਰਾ ਲਾਸਟ ਸਵਾਲ ਸੀ, ਜਥੇਬੰਦੀ ਜਿਹੜੀ ਬਣਨ ਜਾ ਰਹੀ ਆ, ਮਤਲਬ ਕਦੋਂ ਬਣ ਜੇਗੀ? ਮਤਲਬ
ਬਸ ਮਹੀਨਾ ਕੁ ਲੱਗ ਜਾਂਦਾ ਜੀ, ਕਿਉਂਕਿ ਸਾਥੀਆਂ ਦੀ ਸਲਾਹ ਲੈਣੀ ਹੈ, ਮਸ਼ਵਰੇ ਕਰਨੇ ਨੇ। ਅਸੀਂ ਜਲਦਬਾਜ਼ੀ ਦੇ ਵਿੱਚ ਕੋਈ ਡਿਸੀਜਨ ਜਿਹੜਾ ਹੈ ਉਹ ਕਰਨ ਦੀ ਝਾਕ ਨਹੀਂ ਰੱਖਦੇ, ਅਸੀਂ ਸਲਾਹ ਦੇ ਨਾਲ ਜਿਹੜਾ ਹੈ ਉਹ ਕਰਾਂਗੇ।
ਕਿੰਨੇ ਕੁ ਫੋਨ, ਕਿੰਨੇ ਕੁ ਤੁਹਾਨੂੰ ਮਤਲਬ ਬਾਹਰੋਂ ਮਤਲਬ ਜਿਹੜੇ ਉੱਧਰ ਬੈਠੇ ਨੇ ਜਾਂ ਉੱਧਰ ਬੈਠੇ ਨੇ, ਤੁਹਾਡੇ ਨਾਲ ਆਉਣ ਨੂੰ ਤਿਆਰ ਹੋਏ ਹੋਣੇ ਲੋਕੀ ਤਾਂ
ਬੜੇ ਹੈ ਜੀ, ਬੜੇ ਹੈ ਜੀ, ਬਹੁਤ ਹੈ ਜੀ, ਬਹੁਤ ਵੱਡੀ ਗਿਣਤੀ ਹੈ ਜੀ।
ਵੱਡੀ ਗਿਣਤੀ ਹੈ। ਜਿਵੇਂ ਖਾਲਸਾ ਜੀ ਮਤਲਬ ਮਾਫ ਕਰਨਾ ਵੀ ਅੱਜ ਆ ਗਏ ਨੇ, ਵੀ ਬਹੁਤ ਵੱਡੀ ਗੱਲ ਹੈ।
ਇਹਨਾਂ ਦਾ ਸਵਾਗਤ ਹੈ ਜੀ ਔਰ ਇਹਨਾਂ ਦੀ ਸਾਨੂੰ ਜ਼ਰੂਰਤ ਸੀ।
ਹਾਂ ਯਾਰ,
ਸਰ ਚੋਣ ਨਿਸ਼ਾਨ ਸਰ ਕਦੋਂ ਤੱਕ ਮਿਲੇਗਾ?
ਉਹ ਕੋਈ ਨਹੀਂ ਜੀ, ਜਦੋਂ ਪਾਰਟੀ ਦਾ ਸਾਡਾ ਢਾਂਚਾ ਬਣ ਗਿਆ ਫਿਰ ਸਾਰੀ ਉਸ ਤੋਂ ਬਾਅਦ ਅਸੀਂ ਗਤੀਵਿਧੀ ਚਲਾਵਾਂਗੇ ਜੀ।
ਮੇਜਰ ਸਿੰਘ ਦਾ ਵੀ ਦੱਸ ਦੇ, ਮੇਜਰ ਸਿੰਘ ਖਾਲਸਾ ਜੀ।
ਹਾਂ, ਇੱਕ ਆ ਸਾਡਾ ਹੀਰਾ ਮੇਜਰ ਸਿੰਘ ਔਰ ਮੈਂ
ਬਹੁਤ ਵੱਡਾ ਜਰਨੈਲ ਹੈ ਜੀ ਬੰਦਾ।
ਮਨ ਵੀ ਜਿਹੜਾ ਗੱਲ ਕਰਨ ਤੋਂ ਦੁਖਦਾ ਹੈ। ਸਰਦਾਰ ਪਰਮਜੀਤ ਸਿੰਘ ਜੀ ਖਾਲਸਾ, ਉਹਨਾਂ ਨੇ ਫੈਡਰੇਸ਼ਨ ਕਾਇਮ ਕੀਤੀ ਸੀ ਤੇ ਉਹਨਾਂ ਦੀ Panth ਨੂੰ ਬੜੀ ਵੱਡੀ ਦੇਣ ਹੈ ਔਰ ਬੜੇ ਲਿਆਕਤ ਵਾਲੇ ਸੀ।
ਆਏ ਹਾਏ ਹਾਏ, ਬਹੁਤ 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 ਵਧੀਆ ਸੀਗਾ। ਇਹਦੀ ਬਾਂਹ ਸੀ ਸੱਜੀ।
ਉਹ ਸਾਡੇ ਵਿੱਚ ਨਹੀਂ ਰਹੇ। ਉਹਨਾਂ ਦੇ ਸਥਾਨ ਦੇ ਉੱਤੇ ਭਾਈ ਮੇਜਰ ਸਿੰਘ ਜੀ ਨੇ, ਔਰ ਇਹ ਵੀ ਸਾਡੇ ਕਾਫਲੇ ਦੇ ਨਾਲ ਜੁੜੇ ਹੈ। ਇਹ ਇਹੋ ਜਿਹੇ ਸਿੱਖਾਂ ਦਾ ਕਾਫਲਾ ਜਿਹੜਾ ਇਹ ਸਾਡੇ ਬੇੜੇ ਨੂੰ ਬੰਨੇ ਲਾਏਗਾ।
ਤੁਸੀਂ ਤਾਂ ਕਹਿ ਦਿੱਤਾ ਜੀ ਨਵਾਂ ਅਕਾਲੀ ਦਲ ਹੈ, ਨਵੇਂ ਘਰ ਵਿੱਚ ਆਏ ਹੋ। ਸਾਡਾ ਤਾਂ ਜੀ ਖਾਨਦਾਨ ਦਾ ਘਰ ਹੀ ਇਹ ਹੈ। ਮੇਰੇ ਤਾਂ ਦਾਦਾ ਜੀ ਵੀ, ਮੇਰੇ ਫਾਦਰ ਸਾਹਿਬ ਵੀ ਉਹ 1937 ਵਿੱਚ ਵੀ ਅਕਾਲੀ ਦਲ ਦੇ ਵੱਲੋਂ MLA ਬਣੇ ਸੀ, ਪਾਰਲੀਮੈਂਟਰੀ ਸੈਕਟਰੀ ਬਣੇ, 1952 'ਚ ਲੀਡਰ ਆਫ ਆਪੋਜੀਸ਼ਨ ਰਹੇ ਪੰਜਾਬ ਦੇ। ਹਾਂਜੀ, ਤੇ ਸਾਡਾ ਤਾਂ, ਅਸੀਂ ਤਾਂ ਹੈ ਹੀ, ਸਾਨੂੰ ਤਾਂ ਸਾਡਾ ਤਾਂ DNA ਜਿਹੜਾ ਜੀ ਉਹ ਅਕਾਲੀ ਹੈ।
ਹਾਏ ਹਾਏ।
ਚੱਕਿਆ ਗਿਆ, ਚੱਕਿਆ ਗਿਆ।
ਮਤਲਬ ਤੁਸੀਂ ਹੁਣ ਜਿਹੜੇ ਇੱਥੇ ਆਏ ਹੋ ਅੱਜ, ਆਪਣੇ ਆਪ ਨੂੰ ਫਖਰ ਮਹਿਸੂਸ ਕਰਦੇ ਹੋ? ਮਤਲਬ ਤੁਹਾਡਾ ਉਹ ਪਹਿਲਾਂ ਤੁਸੀਂ ਉੱਧਰ ਸੀਗੇ, ਉਹਨਾਂ ਨਾਲੋਂ ਕਿੰਨਾ ਫਰਕ ਹੈ?
ਮੈਂ ਬਹੁਤ ਫਖਰ ਮਹਿਸੂਸ ਕਰਦਾ ਜੀ।
ਮਾਫ ਕਰਨਾ,
ਦੇਖੋ ਜੀ, ਜਦੋਂ ਮੈਂ ਉੱਧਰ ਗਿਆ ਸੀ, ਮੈਂ ਤਾਂ ਆਪਣੇ ਵੱਲੋਂ ਅਕਾਲੀ ਦਲ 'ਚ ਗਿਆ ਸੀ, ਲੇਕਿਨ ਉੱਥੇ ਅਕਾਲੀ ਦਲ ਨਹੀਂ ਸੀ, ਉਹ ਕੋਈ ਉੱਥੇ ਹੋਰ ਹੀ ਕੁਝ ਸੀ। ਆਪਾਂ ਸਾਰਿਆਂ ਨੂੰ ਹੀ ਪਤਾ ਜੀ।
ਇਸ ਬਾਤ ਕਰੋ ਜੀ।
ਸਰ, ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਹੈਗਾ ਸਿੱਖ ਸੰਗਤਾਂ ਨੂੰ?
ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਵੀ ਜਿਹੜੇ ਲੋਕ ਇਨਸਾਨੀਅਤ ਦੀ ਔਰ ਸਿੱਖੀ ਦੀ ਕਦਰ ਕਰਦੇ ਨੇ, ਸਮਝਦੇ ਨੇ, ਉਹਨਾਂ ਨੂੰ ਉਸ ਅਕਾਲੀ ਦਲ ਦੇ ਨਾਲੋਂ ਬਿਲਕੁਲ ਇੱਕ ਕਿਨਾਰਾ ਕਸ਼ੀ ਕਰ ਲੈਣੀ ਚਾਹੀਦੀ ਹੈ।
ਸਰ, ਤੁਸੀਂ ਪਿਛਲੇ ਕਈ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਹੈਗਾ ਜੁੜੇ ਹੋ, ਹੁਣ ਤੁਸੀਂ ਇਸ ਪਾਰਟੀ ਜਿਹੜੀ ਹੁਣ ਨਵੀਂ ਬਣੀ ਆ, ਕੀ ਤੁਸੀਂ ਖਾਸ ਦੇਖਿਆ ਇਹਦੇ ਵਿੱਚ?
ਔਰ ਇਸ ਦੇ ਵਿੱਚ ਸਿੱਖੀ ਦੀ ਸਪਿਰਿਟ ਹੈ ਜੀ। ਅਕਾਲੀ ਦਲ ਦੀ ਜਿਹੜੀ ਤੰਤ ਹੈ, ਜਿਹੜਾ ਐਸੈਂਸ ਹੈ, ਨਿਚੋੜ ਹੈ, ਉਹ ਇਹਦੇ ਵਿੱਚ ਹੈ ਜੀ। ਉੱਥੇ ਤਾਂ ਕੁਝ ਵੀ ਨਹੀਂ, ਉੱਥੇ ਤਾਂ ਜ਼ਮੀਨਾਂ ਜਾਇਦਾਦਾਂ, ਮਾਫੀਏ, ਪਤਾ ਨਹੀਂ ਕੀ ਕੁਛ ਹੈ।
ਓਪੋਜੀਸ਼ਨ ਜਿਹੜੀ ਪਾਰਟੀਆਂ ਨੇ ਆਪਣੇ ਬਾਦਲ ਸਾਹਿਬ, ਉਹ ਇਹਨਾਂ ਤੇ ਮਤਲਬ ਇਹ ਜਿਹੜਾ ਆਪਣੇ ਜਥੇਦਾਰ ਸਾਹਿਬ ਤੇ ਬੜੇ ਸਵਾਲ ਚੁੱਕਦੇ ਨੇ।
ਮੈਨੂੰ ਜੀ, ਮੈਂ 1952 ਤੋਂ ਅਕਾਲੀ ਦਲ ਦਾ ਦੇਖਦਾ, ਜਦੋਂ ਮੇਰੇ ਪਿਤਾ ਜੀ ਲੀਡਰ ਆਪੋਜੀਸ਼ਨ ਸਨ, ਤੇ ਬੜੇ ਅਕਾਲੀ ਦਲ ਬਣੇ, ਬੜੇ ਢਹੇ ਨੇ, ਬੜੇ ਲੋਕਾਂ ਨੇ ਬੜੇ ਬਣਾਏ ਨੇ। ਜਿਹੜੇ ਢਹਿਣ ਵਾਲਿਆਂ ਚੋਂ ਹੈ, ਅੱਜ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਉਸ ਕੰਡੀਸ਼ਨ 'ਤੇ ਹੈ, ਬਸ ਇਹ ਗਿਆ ਕਿ ਗਿਆ।
ਇੱਦਾਂ ਦਾ ਇੱਕ ਟਾਈਮ 1980 ਦੇ ਵਿੱਚ ਵੀ ਆਇਆ ਸੀਗਾ, ਜਦੋਂ ਆਪਣੇ ਜਗਦੇਵ ਸਿੰਘ ਹੈ ਤਲਵੰਡੀ ਜੀ ਸੀਗੇ ਆਪਣੇ ਹੈਗੇ ਪ੍ਰਧਾਨ ਜੀ, ਉਦੋਂ ਵੀ ਆਹੀ ਟਾਈਮ ਆਇਆ ਸੀਗਾ। ਕੀ ਤੁਸੀਂ ਹੁਣ ਦੇਖਦੇ ਵੀ ਉਹੀ ਟਾਈਮ ਫਿਰ ਦੁਬਾਰਾ ਆ ਗਿਆ?
ਮੈਨੂੰ ਅੱਛੀ ਤਰ੍ਹਾਂ ਯਾਦ ਨਹੀਂ ਗਾ 80 ਵਾਲਾ, ਮੈਂ ਉਸ ਟਾਈਮ 'ਤੇ ਬਾਹਰ ਸੀਗਾ, ਨਾਰਵੇ ਵਿੱਚ ਸੀਗਾ, ਪਰ ਮੈਨੂੰ ਇੰਨਾ ਪਤਾ ਹੈ ਕਿ
80 ਜੀ, 99 ਚ, 99, 99।
ਪਰ ਮੈਨੂੰ ਇੰਨਾ ਪਤਾ ਹੈ ਕਿ ਆਹ ਹੁਣ ਜਿਹੜੀ ਇਸ ਵੇਲੇ ਦੀ ਕੰਡੀਸ਼ਨ ਹੈ, ਉਹਦੇ ਵਿੱਚ ਨਾ ਤੱਕੜੀ ਨਾਲ ਕਿਸੇ ਨੂੰ ਮੋਹ ਹੈ, ਨਾ ਕਿਸੇ ਨੂੰ ਅਕਾਲੀ ਦਲ ਬਾਦਲ ਦੇ ਨਾਲ ਕੋਈ ਮੋਹ ਹੈ, ਨਾ ਕਿਸੇ ਨੂੰ ਉਹਨਾਂ ਦੇ ਦਫ਼ਤਰ ਦੀ ਪਰਵਾਹ ਹੈ, ਕਿਸੇ ਚੀਜ਼ ਦੀ ਪਰਵਾਹ ਨਹੀਂ। ਲੋਕ ਭਾਲਦੇ ਨੇ ਕਿ ਸਿੱਖਾਂ ਦੀ ਸਹੀ ਤਰਜਮਾਨੀ ਕਰਨ ਵਾਲਾ ਕੋਈ ਦਲ ਹੋਵੇ।
ਸਾਹ ਹਰਿੰਦਰ ਸਿੰਘ ਖਾਲਸਾ ਜਿਹੜੇ ਬੜੇ, ਮੈਂ ਸਮਝਦਾ ਬੜੀ ਵੱਡੀ ਵਿਰਾਸਤ ਆ ਇਹਨਾਂ ਦੇ ਬਜ਼ੁਰਗ, ਮੈਂ ਸਮਝਦਾ Panth ਦਾ ਮਾਣ ਸੀ, Panth ਦੀ ਸ਼ਾਨ ਸੀ। ਉਸ ਵਿਰਾਸਤ ਨੂੰ ਖਾਲਸਾ ਜੀ ਨੇ ਕਾਇਮ ਰੱਖਿਆ। ਜਦੋਂ ਵੀ ਕਿਤੇ Panth 'ਤੇ ਸੰਕਟ ਆਇਆ, Panth ਨੂੰ ਚੁਣੌਤੀਆਂ ਆਈਆਂ, ਖਾਲਸਾ ਪਰਿਵਾਰ ਨੇ ਅੱਗੇ ਹੋ ਕੇ ਉਹਨਾਂ ਦਾ ਮੁਕਾਬਲਾ ਕੀਤਾ। ਅੱਜ ਵੀ ਮੈਂ ਸਮਝਦਾ Panth ਨੂੰ ਇੱਕ ਸਹੀ ਦਿਸ਼ਾ ਦੇਣ ਲਈ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਤਲਬ ਇੱਕ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਈ ਆ Giani Harpreet Singh ਉਹਨਾਂ ਦੀ ਪ੍ਰਧਾਨਗੀ ਹੇਠ, ਉਸ ਕਾਫਲੇ ਸ਼ਾਮਲ ਹੋ ਕੇ Harinder Khalsa ਜੀ ਹੋਰਾਂ ਨੇ ਉਸ ਵਿਰਾਸਤ ਨੂੰ ਕਾਇਮ ਰੱਖਿਆ। ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ।
ਸਰ, ਤੁਸੀਂ ਲੰਬਾ ਸਮਾਂ ਅਕਾਲੀ ਦਲ ਦੇ ਵਿੱਚ ਹੈਗਾ ਰਹੇ ਹੋ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ, ਹੁਣ ਤੁਸੀਂ ਇੱਕ ਨਵੇਂ ਅਕਾਲੀ ਦਲ ਦੇ ਵਿੱਚ ਆਏ ਹੋ।
ਇਹ ਨਵਾਂ ਅਕਾਲੀ ਦਲ ਨਹੀਂ ਹੈ, ਇਹ ਪਹਿਲੇ ਅਕਾਲੀ ਦਲ ਨੂੰ ਅਸੀਂ ਲੀਪਾ ਪੋਚੀ ਕਰਕੇ ਉਹਦੀਆਂ ਜਿਹੜੀਆਂ ਗਲਤੀਆਂ ਸੀ, ਕਮੀਆਂ ਸੀ, ਉਹਨਾਂ ਨੂੰ ਦੂਰ ਕਰਕੇ ਨਿਖਾਰ ਕੇ ਅਕਾਲੀ ਦਲ ਨੂੰ ਕਾਇਮ ਕੀਤਾ। ਇਹ ਨਵਾਂ ਅਕਾਲੀ ਦਲ ਨਹੀਂ ਹੈ। ਇਹ ਤਾਂ ਮੈਂ ਸਮਝਦਾ ਕਿ ਅਕਾਲੀ ਦਲ ਦੀ ਜਿਹੜੀ ਅਸਲੀ ਵਿਰਾਸਤ ਆ ਵੀ ਜਿਹੇ ਜਿਹੇ ਅਕਾਲੀ ਹੋਣੇ ਚਾਹੀਦੇ ਆ, ਜਿਹੇ ਜਿਹੇ ਅਕਾਲੀ ਲੀਡਰਾਂ ਦੀ ਸੋਚ ਹੋਣੀ ਚਾਹੀਦੀ ਆ, ਜਿਹੇ ਜਿਹੀ ਤਵੱਕੋ ਲੋਕਾਂ ਨੂੰ ਅਕਾਲੀ ਲੀਡਰਾਂ 'ਤੇ ਹੈ, ਉਸ ਤਰ੍ਹਾਂ ਦੀ ਲੀਡਰਸ਼ਿਪ ਹੁਣ ਅੱਗੇ ਆ ਰਹੀ ਆ ਸਿੰਘ ਸਾਹਿਬ Giani Harpreet Singh ਹੋਰਾਂ ਦੀ ਪ੍ਰਧਾਨਗੀ ਹੇਠ। ਇਸੇ ਕਰਕੇ ਹਰਿੰਦਰ ਸਿੰਘ ਖਾਲਸੇ ਦਾ ਇੱਕ ਇਤਿਹਾਸ ਰਿਹਾ ਵੀ ਜਿਹੜੀ ਇਹਨਾਂ ਦੀ ਚੁਆਇਸ ਹੁੰਦੀ ਆ ਹਮੇਸ਼ਾ ਸਹੀ ਹੁੰਦੀ ਆ, ਤੁਸੀਂ ਵੀ ਦੇਖਿਆ ਹੋਣਾ। ਅਤੇ ਅੱਜ ਇਹਨਾਂ ਨੇ ਇੱਧਰ ਸ਼ਾਮਲ ਹੋਣ 'ਤੇ ਇਹ ਸਾਬਤ ਕਰਤਾ ਕਿ ਅਸਲੀ ਮਾਇਨੇ ਵਿੱਚ Giani Harpreet Singh ਦੀ ਪ੍ਰਧਾਨਗੀ ਹੇਠ ਜਿਹੜਾ ਅਕਾਲੀ ਦਲ ਆ ਉਹੀ ਭਵਿੱਖ ਵਿੱਚ ਅਗਵਾਈ ਕਰੂਗਾ ਪੰਜਾਬ ਦੀ ਅਤੇ Panth ਦੀ।
ਇੱਕ ਆਖਰੀ ਸਵਾਲ, ਜਿਵੇਂ ਹੁਣ ਤੁਸੀਂ ਉੱਧਰੋਂ ਇੱਧਰ ਆਏ ਹੋ ਪਾਰਟੀ ਦੇ ਵਿੱਚ, ਕੀ ਹੋਰ ਵੀ ਆਗੂ ਇੱਧਰ ਆਉਣਗੇ?
ਬਹੁਤ ਸਾਰੇ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਹੁਣੇ ਮਤਲਬ ਬੁਕਿੰਗ ਹੋ ਰਹੀ ਆ, ਹੁਣੇ ਤਰੀਕਾਂ ਰੱਖੀਆਂ ਜਾ ਰਹੀਆਂ ਨੇ, ਮਤਲਬ ਇੱਕ ਲਹਿਰ ਚੱਲੇਗੀ, ਇੱਕ ਮੈਂ ਸਮਝਦਾ ਵੱਡਾ ਕਾਫਲਾ ਇਹ ਜੁੜਦਾ ਜਾਏਗਾ, ਕਿਉਂਕਿ ਜਿਨ੍ਹਾਂ ਨੂੰ Panth ਨਾਲ ਮੋਹ ਆ, ਜਿਨ੍ਹਾਂ ਨੂੰ ਪੰਜਾਬ ਨਾਲ ਮੋਹ ਆ, ਜਿਹੜੇ ਪੰਜਾਬ ਦੀ ਹਿਤੈਸ਼ੀ ਨੇ, ਉਹ ਇਸ ਕਾਫਲੇ ਸ਼ਾਮਲ ਹੋਣਗੇ। ਇਸੇ ਕਰਕੇ ਹਰਿੰਦਰ ਸਿੰਘ ਖਾਲਸਾ ਸ਼ਾਮਲ ਹੋਏ ਨੇ।
ਯਾਨੀ ਕਿ 2027 ਦੀ ਜਿਹੜੀ ਵੋਟਾਂ ਆ ਰਹੀਆਂ ਨੇ ਪੰਜਾਬ ਦੇ ਵਿੱਚ, ਉਹਦੇ ਵਿੱਚ ਨਵਾਂ ਅਕਾਲੀ ਦਲ ਜਿਹੜਾ ਹੈਗਾ ਉਹ ਕਾਇਮ ਹੋਊ।
ਇਹ ਨਵਾਂ ਨਹੀਂ, ਇਹ ਜਿਹੜਾ ਅਸਲੀ ਅਕਾਲੀ ਦਲ ਹੈ ਕਾਇਮ ਹੋਊਗਾ ਜਿਹੜਾ ਹੁਣ।